ਤੁਸੀਂ ਸਰਕਾਰੀ ਜੌਬ ਕਰਦੇ?
ਹਾਂਜੀ।
ਕਿੱਥੇ?
ਮੈਂ ਐਮਸੀ ਚ ਜੀ।
ਹਾਂਜੀ।
ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ। ਮਤਲਬ ਜਾਂਦੇ ਨੇ, ਰੁਕਦੇ ਹੀ ਨਹੀਂ, ਬਿਲਕੁਲ ਨਹੀਂ ਰੁਕਦੇ ਹੈਗੇ। ਕੋਈ ਕੋਈ ਬੱਸ ਰੋਪੜ ਦੀ ਰੋਕ ਦਿੰਦਾ, ਨਹੀਂ ਉਹ ਵੀ ਨਹੀਂ ਰੋਕਦੇ। ਅੱਜ ਕੱਲ੍ਹ ਤਾਂ ਉਹ ਵੀ ਫੁੱਲ ਆ ਰਹੀ ਹੈ ਜੀ। ਸਵੇਰੇ ਡਿਊਟੀ ਵਾਲੇ ਟਾਈਮ ਨਾ ਫੁੱਲ ਆਉਂਦੀਆਂ ਬੱਸਾਂ ਪੂਰੀਆਂ। ਇੱਕ ਬੱਸ ਇੱਥੋਂ ਚੱਲਦੀ ਸੀ, ਉਹਦਾ ਟਾਈਮ 5 ਮਿੰਟ ਅੱਗੇ ਪਿੱਛੇ ਹੈਗਾ। ਇੱਥੋਂ ਲਾਈ ਸੀ ਪਹਿਲਾਂ, ਥੋੜੇ ਦਿਨ ਪਹਿਲਾਂ। ਹੁਣ ਉਹ ਸ਼ਾਇਦ ਚਲੀ ਗਈ, ਪਤਾ ਨਹੀਂ ਰਹੀ ਗਈ, ਲੇਕਿਨ ਬੱਸਾਂ ਪਿੱਛੋਂ ਫੁੱਲ ਹੋਣ ਕਰਕੇ ਇੱਥੋਂ ਸੀਟ ਕੋਈ ਨਹੀਂ ਜੇ ਮਿਲਦੀ।
ਹੁਣ ਮਿਲਦੀ ਹੈ ਜੀ ਬੱਸ?
ਨਹੀਂ ਨਹੀਂ, ਹਲੇ ਤਾਂ ਰੁਕੀ ਹੀ ਨਹੀਂ ਬੱਸ, ਹੁਣ ਵੀ ਨਹੀਂ ਰੁਕੀ, ਫੁੱਲ ਆ ਰਹੀ ਸੀ।
ਅੱਜ ਮੰਤਰੀ ਸਾਹਿਬ ਸਪੈਸ਼ਲ ਆਏ ਆ ਤੁਹਾਡੇ।
ਹਾਂ, ਹੁਣ ਇਹਨਾਂ ਕਰਕੇ ਰੁਕੂੰਗੀ, ਜੇ ਇਹ ਕਹੋਗੇ ਤਾਂ ਰੁਕੂੰਗੀ, ਜ਼ਰੂਰ ਰੁਕੂੰਗੀ। ਇਹਨਾਂ ਦੇ ਸਾਹਮਣੇ ਹੀ ਤਾਂ ਬੱਸ ਲੈ ਕੇ ਉਹ ਫੁੱਲ ਸੀਗੀ।
ਚੇਅਰਮੈਨ ਸਾਹਿਬ ਵੀ ਪਹੁੰਚੇ ਹੋਏ ਆ ਕਹਿੰਦੇ, ਦੇਖੋ।
ਮਾਰ ਕੇ ਨਹੀਂ ਰੁਕਦੀਆਂ।
ਸਾਹਮਣੇ ਆਪ ਜਾਇਜ਼ਾ ਲੈ ਰਹੇ ਆ।
ਉਹ ਦੇਖੋ ਇੱਕ ਬੱਸ ਆ ਰਹੀ ਹੈ, ਆਊਗੀ, ਜੇ ਰੁਕੂਗੀ ਤਾਂ ਦੱਸ ਦਿਓ ਜੀ, ਹੱਥ ਕਰ ਦਿੰਦੇ ਆ।
ਗੱਲ ਕਹਿ ਕੇ ਇਹਨਾਂ ਨੂੰ ਇਹੋ ਗੱਲ ਕਹਿ ਕੇ ਜਾਣੀ ਆ, ਪਹਿਲਾਂ ਸਭ ਤੋਂ ਸਟੂਡੈਂਟ ਨੂੰ ਚੜਾਓ, ਕਿਉਂਕਿ ਬੱਸਾਂ 'ਚ ਪਿੱਛੋਂ ਫੁੱਲ ਆਉਂਦੀਆਂ, ਜੇ ਇੱਥੇ ਗਿਣਤੀ ਜ਼ਿਆਦਾ ਹੋਊਗੀ ਬੱਚੇ ਰਹਿ ਜਾਣਗੇ।
ਪਿੱਛੇ ਰੋਡਵੇਜ਼
ਨਾ ਪੁਲਿਸ ਲਾਈਨ ਤੇ ਪਹਿਲਾਂ ਭੱਠਲ ਸਾਹਿਬ ਚੌਂਕ 'ਚ ਨਹੀਂ ਰੁਕ, ਚਲੋ ਮੰਨਿਆ, ਪੁਲਿਸ ਲਾਈਨ 'ਚ ਤਾਂ ਰੁਕਣੀ ਚਾਹੀਦੀ ਆ ਨਾ।
ਨਹੀਂ, ਇੱਥੇ ਵੀ ਰੁਕੂਗੀ, ਸਾਰੇ ਥਾਵਾਂ ਤੇ ਰੁਕੂਗੀ।
ਉਹ ਆ ਗਈ ਸਰ ਪਠਾਨਕੋਟ।
ਸਰ, ਈਵਨ ਕਿ ਚੰਡੀਗੜ੍ਹ।
ਆ ਜਾਓ, ਆ ਜਾਓ।
ਉਹ ਦੇਖੋ, ਆ ਜਾਓ। ਨਹੀਂ ਨਹੀਂ।
ਜੱਗੂ ਪਿੱਛੇ। ਇਹ ਅਕਸਰ ਨਹੀਂ ਰੋਕਦਾ ਜੀ। ਆ ਤੱਕ ਕਿਉਂ ਨਹੀਂ ਖੁੱਲਣੀ ਜੀ ਇਹ?
ਅੱਖ ਲਾਓ ਬਾਰੀ ਯਾਰ। ਉਹਨੂੰ ਕਹੋ ਬੱਚੀਆਂ ਨੂੰ, ਸਾਰੀਆਂ ਨੂੰ, ਬੱਚੀਆਂ ਨੂੰ ਚੜਾ ਲਓ। ਪਹਿਲਾਂ ਬੱਚੀਆਂ ਨੂੰ ਚੜਾਓ, ਬੱਚੀਆਂ ਨੂੰ। ਛੋਟੇ ਵੀਰ, ਪਹਿਲਾਂ ਸਕੂਲ ਵਾਲੀਆਂ ਬੱਚੀਆਂ ਤੇ ਕਾਲਜ ਵਾਲੀਆਂ ਬੱਚੀਆਂ ਨੂੰ ਚੜਾਓ।
ਸਰ, ਥਾਂ ਬਹੁਤ ਘੱਟ ਹੈ ਜੀ।
ਹੋ ਜਾਓ ਥੋੜੇ ਪਿੱਛੇ ਨੂੰ। ਆ ਹੋ ਜਾਓ ਮੈਡਮ, ਥੋੜੇ ਪਿੱਛੇ ਹੋ ਜਾਓ, ਹੋ ਜਾਓ ਜੀ, ਹੋ ਜਾਓ।
ਇਹ ਇੰਸਪੈਕਟਰ ਸਾਹਿਬ, ਇਹ ਖਿਆਲ ਰੱਖਣਾ, ਪਹਿਲਾਂ ਸਕੂਲ ਤੇ ਕਾਲਜ ਵਾਲੀਆਂ ਬੱਚੀਆਂ ਨੂੰ, ਕਿਉਂਕਿ ਇਹਨਾਂ ਦਾ ਟਾਈਮ 8:30 ਵਜੇ ਤੱਕ ਦਾ। ਬਾਕੀ ਜੇ ਕੋਈ ਸਵਾਰੀਆਂ ਉਹ ਬਾਅਦ ਚੋਂ ਵੀ ਚੱਲ ਜਾਣਗੀਆਂ, ਕੋਈ ਗੱਲ ਨਹੀਂ। ਸਕੂਲ ਤੇ ਕਾਲਜ ਵਾਲੀਆਂ ਬੱਚੀਆਂ ਨਾ ਰਹਿਣ।
ਫਾਇਦਾ ਤਾਂ ਲਉਂਗੇ ਨਾ ਕਰੇ ਬੰਦ ਕਰ ਦੇਵੇ ਤਾਂ ਵੀ ਨਹੀਂ ਰੁਕਦੀਆਂ।
ਇਹਨਾਂ ਰੋਪੜ ਡਿਪੂ ਤੋਂ ਸਪੈਸ਼ਲ ਆਉਣੀ ਬੱਸਾਂ, ਪਿੱਛੋਂ ਭਰ ਕੇ ਹੀ ਆਉਣੀਆਂ।